ਲਹਿਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ।
ਦੋਸਤੋ, ਸਤਿ ਸ੍ਰੀ ਅਕਾਲ ਜੀ। ਇੱਕ ਵਾਰੀ ਫੇਰ ਪ੍ਰੋਗਰਾਮ ਖੁੰਡ ਚਰਚਾ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਮੈਂ ਤੇ ਮੇਰੇ ਨਾਲ ਸੀਨੀਅਰ ਸਾਥੀ ਪੱਤਰਕਾਰ ਨਿਰੰਜਨ ਸਿੰਘ ਜੀ ਲਹਿਲ, ਅਸੀਂ ਦੋਵੇਂ ਜਾਣੇ ਹਾਜ਼ਰ ਹੋ ਜਾਂਦੇ ਆ। ਤੁਸੀਂ ਯਕੀਨ ਮੰਨੋਗੇ, ਅਸੀਂ ਨਾ ਸੋਚਦੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਰਹਿੰਦੇ ਆ ਨਾ, ਕਰਦੇ ਤਾਂ ਵੈਸੇ ਅਸੀਂ ਬੁੱਧੀਜੀਵੀ ਵਾਲੀਆਂ ਗੱਲਾਂ, ਪਰ ਉਹਤੇ ਅਸੀਂ ਵੀ ਆਪ ਵੀ ਅਮਲ ਨਹੀਂ ਕਰਦੇ ਹਨਾ। ਅਸੀਂ ਲੋਕਾਂ ਨੂੰ ਨਿੰਦੀ ਜਾਂਦੇ ਆ ਵੀ ਫਲਾਨਾ ਬੰਦਾ ਐ ਨਹੀਂ ਕਰਦਾ, ਉਹ ਬੰਦਾ ਐ ਨਹੀਂ ਕਰਦਾ ਹਨਾ। ਪਰ ਅੱਜ ਅਸੀਂ ਨਾ ਬਹਿ ਕੇ ਦੋਨਾਂ ਜਣਿਆਂ ਨੇ ਮੰਥਨ ਕੀਤਾ ਵੀ ਆਪਾਂ ਵੀ ਯਾਰ ਕੀ ਕਰਦੇ ਆ, ਆਪਾਂ ਵੀ ਗੱਲਾਂ ਹੀ ਮਾਰਦੇ ਆ, ਆਪਾਂ ਕਰਦੇ ਕਰਾਉਂਦੇ ਕੁਛ ਨਹੀਂ ਹੈਗੇ। ਇੱਕ ਸ਼ੋਅ ਕਰਦੇ ਆ, ਸ਼ੋਅ ਕਰਕੇ ਆਪਾਂ ਚਲੋ ਆਪਦੇ ਆਪਦੇ ਖਾ ਕੇ ਰੋਟੀਆਂ ਘਰੋਂ ਘਰੀ ਹੋ ਜਾਂਦੇ ਆ। ਆਪਣਾ ਅਸਲ ਮਨੋਰਥ ਨਹੀਂ ਹੈ ਕਿਸੇ ਚੀਜ਼ ਦਾ ਹਨਾ। ਜ਼ਿੰਦਗੀ 'ਚ ਕੋਈ ਟਾਰਗੇਟ ਹੋਣਾ ਚਾਹੀਦਾ, ਜ਼ਿੰਦਗੀ 'ਚ ਕੋਈ ਮਨੋਰਥ ਹੋਣਾ ਚਾਹੀਦਾ। ਲਹਿਲ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ,
ਤੇ ਮੈਨੂੰ ਗੱਲ ਦੱਸੋ ਵੀ ਜੋ ਮੈਂ ਗੱਲ ਕੀਤੀ ਉਹ ਗੱਲ ਸਹੀ ਕੀਤੀ, ਗਲਤ ਕੀਤੀ ਹੈ?
ਗਿੱਲ ਸਾਹਿਬ, ਗੱਲ ਤਾਂ ਤੁਹਾਡੀ ਠੀਕ ਆ। ਅਸਲ 'ਚ ਕੀ ਆ ਵੀ ਅਸੀਂ ਕਰਦੇ ਤੇ ਇਦਾਂ ਹੀ ਆ ਸਾਰੀ ਜ਼ਿੰਦਗੀ 'ਚ ਜਾਂ ਰੂਟੀਨ ਦੇ ਵਿੱਚ ਅਸੀਂ ਆਪਣੇ ਬਾਰੇ ਹੀ ਸੋਚਦੇ ਹਾਂ, ਆਪਣੇ ਬੱਚਿਆਂ ਲਈ, ਆਪਣੇ ਘਰ ਬਾਰੇ ਸੋਚਦੇ ਹਾਂ।
ਜੀ,
ਅਸੀਂ ਮਤਲਬ ਸਮਾਜਿਕ ਜਿਹੜੀ ਗਤੀਵਿਧੀਆਂ ਨਾ ਜਾਂ ਸਮਾਜ ਦੇ ਅੰਦਰ ਜੋ ਕੁਝ ਵਾਪਰ ਰਿਹਾ ਉਹ ਅਸੀਂ ਨਹੀਂ ਸਮਝਦੇ, ਉਹ ਤੋਂ ਅਸੀਂ ਅੱਖਾਂ ਫੇਰ ਲੈਂਦੇ ਹਾਂ।
ਜ਼ਿੰਮੇਵਾਰੀਆਂ ਸਾਡੀਆਂ ਨੇ,
ਇਹ ਕਹਿ ਦਿੰਦੇ ਹਾਂ ਵੀ ਅਸੀਂ ਕੀ ਲੈਣਾ, ਬਸ ਇੱਕੋ ਹੀ ਗੱਲ ਤੇ ਸਾਨੂੰ ਕੀ।
ਬਸ
ਸੋ ਇਹ ਸਾਨੂੰ ਕੀ, ਅਸੀਂ ਕੀ ਲੈਣਾ, ਇਹਦੇ ਵਿੱਚ ਸਾਡਾ ਜਿਹੜਾ ਉਹ ਦਿਨ ਜਿਹੜਾ ਉਹ ਲੰਘ ਜਾਂਦਾ। ਸੋ ਚੰਗਾ ਹੋਵੇ ਜੇ ਅਸੀਂ ਗਿੱਲ ਸਾਹਿਬ ਇੱਕ ਸਿੰਸੀਅਰ ਤੌਰ ਤੇ, ਕਿਉਂਕਿ ਅਸੀਂ ਤਾਂ ਸ਼ਾਇਦ ਇਹ ਵੀ ਨਹੀਂ ਹੈ ਕੁਛ ਅਸੀਂ ਪੰਜਾਬੀ ਮਾਂ ਬੋਲੀ ਲਈ ਜਾਂ ਕੁਝ ਉਹਨਾਂ ਜਿਹੜੀਆਂ ਕੁਰੀਤੀਆਂ ਦੇ ਖਿਲਾਫ ਵੀ ਜਾਂ ਕੁਝ ਅਜਿਹੇ ਜਾਗਰੂਕ ਪ੍ਰੋਗਰਾਮ ਵੀ ਜਿਹੜੇ ਨੇ ਲੋਕਾਂ 'ਚ ਲੈ ਕੇ ਗਏ ਆ, ਜਿਵੇਂ ਕਿ ਅਸੀਂ ਉਹ ਸੱਭਿਆਚਾਰਕ ਮੇਲੇ ਕਰਾਉਂਦੇ ਰਹੇ ਹਾਂ, ਜਾਂ ਜਿਹੜੀਆਂ ਗਰੀਬ ਕੁੜੀਆਂ ਦੇ ਸਮੂਹਕ ਵਿਆਹ ਜਿਹੜੇ ਮਤਲਬ ਹੁੰਦੇ ਸੀ ਉਹਨਾਂ ਨੂੰ ਵਿਆਹ ਕਰਦੇ ਰਹੇ, ਉਹਨਾਂ ਨੂੰ ਦਾਜ ਦਹੇਜ ਜੋ ਉਹਨਾਂ ਦੀ ਘਰ ਦੀ ਲੋੜੀਂਦੀ ਚੀਜ਼ ਹੁੰਦੀ ਉਹ ਉਹਨਾਂ ਨੂੰ ਦਿੰਦੇ ਰਹੇ ਹਾਂ। ਫਿਰ ਖੂਨਦਾਨ ਕੈਂਪ ਲਾਉਂਦੇ ਰਹੇ ਹਾਂ, ਇੱਦਾਂ ਦੇ ਅਨੇਕਾਂ ਮੈਡੀਕਲ ਕੈਂਪ ਵੀ ਲਾਏ ਨੇ, ਕੁਛ ਅਜਿਹੇ ਕੀਤੇ ਨੇ। ਪਰ ਇਹਦੇ ਨਾਲ ਸਮਾਜ 'ਚ ਫਿਰ ਵੀ ਬਹੁਤ ਕੁਛ ਕਰਨ ਵਾਲਾ ਹੈ ਜਿਹੜਾ ਸਾਡੀਆਂ ਜ਼ਿੰਮੇਵਾਰੀਆਂ ਨੂੰ ਨਿਰਧਾਰਤ ਕਰਦਾ।
ਕੋਈ ਬਹੁਤ ਕੁਝ ਕਰ।
ਤੇ ਅਸੀਂ ਕੋਸ਼ਿਸ਼ ਕਰੀਏ, ਮੈਂ ਇਹ ਵਾਅਦਾ ਕਰਦਾ ਤੁਹਾਡੇ ਨਾਲ ਵੀ ਅਗਰ ਤੁਸੀਂ ਕੋਈ ਨਵੀਂ ਅਚੀਵਮੈਂਟ ਕਰਨਾ ਚਾਹੋ, ਕੋਈ ਨਵਾਂ ਆਪਾਂ ਕਰਨਾ ਚਾਹੀਏ, ਤਾਂ ਮੈਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਮਰਪਿਤ ਜਿਹੜਾ ਤੁਹਾਡੇ ਲਈ ਕਰੂੰਗਾ ਤਾਂ ਕਿ ਚੰਗਾ ਕੰਮ ਕਰੀਏ।
ਬਿਲਕੁਲ ਜੀ, ਅਸੀਂ ਨਾ ਬਿਲਕੁਲ ਜੀ, ਸਾਨੂੰ ਇਸ ਤਿਆਰੀ ਵਾਸਤੇ ਨਾ ਇੱਕ ਹਫ਼ਤੇ ਦਾ ਸਮਾਂ ਚਾਹੀਦਾ। ਅਸੀਂ ਅਗਲੇ ਹਫ਼ਤੇ ਨਾ ਕਿਸੇ ਨਵੇਂ ਰੰਗ, ਕਿਸੇ ਨਵੇਂ ਰੂਪ ਦੇ ਵਿੱਚ ਆਵਾਂਗੇ ਔਰ ਵਧੀਆ ਵਧੀਆ ਅਸੀਂ ਅੱਛੇ ਅੱਛੇ ਪ੍ਰੋਗਰਾਮ ਜਿਹੜੇ ਹੈਗੇ ਨੇ ਤੁਹਾਡੇ ਤੱਕ ਲੈ ਕੇ ਆਵਾਂਗੇ। ਅਸੀਂ ਬਹੁਤ ਜਲਦੀ ਪੌਡਕਾਸਟ ਜਿਹੜਾ ਕਿ ਸ਼ੁਰੂ ਕਰ ਰਹੇ ਹਾਂ। ਹਫ਼ਤਾ ਮੈਂ ਤਾਂ ਮੰਗਿਆ ਵੀ ਹੋ ਸਕਦਾ ਪਹਿਲਾਂ ਅਸੀਂ ਕਰ ਦਈਏ, ਕਿਉਂਕਿ ਮੈਨੂੰ ਜੇ ਇਸ ਹਫ਼ਤਾ ਤੋਂ ਪਹਿਲਾਂ ਮੈਂ ਸ਼ੁਰੂ ਨਾ ਕਰ ਸਕਿਆ ਤਾਂ ਫਿਰ ਉਹ ਥੋੜ੍ਹੀ ਜਿਹੀ ਗੜਬੜ ਹੋ ਜਾਂਦੀ ਹੈ ਜ਼ੁਬਾਨ ਦੀ।
ਜੀ
ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਅਸੀਂ ਦੋਨੇ ਜਾਣੇ ਵੀ ਮੈਂ ਤੇ ਲਹਿਲ ਸਾਹਿਬ ਅਸੀਂ ਕੁਛ ਨਾ ਕੁਛ ਇਸ ਤਰ੍ਹਾਂ ਦਾ ਕਰਾਂਗੇ ਜਿਹਦੇ ਨਾਲ ਤੁਸੀਂ ਆਪ ਕਹੋਗੇ ਵੀ ਯਾਰ ਥੋੜ੍ਹੀ ਬਹੁਤ ਚੇਂਜਸ ਜਿਹੜੀ ਹੈਗੀ ਹੈ ਉਹ ਲਾਈਫ 'ਚ ਆਈ ਹੈ।
ਜੀ
ਅਸੀਂ ਸਭ ਤੋਂ ਪਹਿਲਾਂ ਅੱਜ ਚਤਰ ਸਿੰਘ ਪਰਵਾਨਾ ਜੀ ਨੂੰ ਸ਼ਰਧਾਂਜਲੀ ਭੇਟ ਕਰਨਾ ਚਾਹੁੰਦੇ ਹਾਂ। ਲਹਿਲ ਸਾਹਿਬ, ਮੈਨੂੰ ਬੜੇ ਦੁੱਖ ਦੀ ਗੱਲ ਹੈ ਵੀ ਚਤਰ ਸਿੰਘ ਪਰਵਾਨਾ ਨਾ ਤੁਹਾਨੂੰ ਯਾਦ ਰਿਹਾ ਤੇ ਨਾ ਮੈਨੂੰ ਯਾਦ ਰਿਹਾ।
ਜੀ। ਜੀ।
ਅੱਜ ਜਦੋਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਮਰਨ ਦੀ ਖਬਰ ਆਈ ਆ, ਤਾਂ ਜਾ ਕੇ ਚਤਰ ਸਿੰਘ ਪਰਵਾਨਾ ਯਾਦ ਆਇਆ।
ਬਿਲਕੁਲ।
ਦੁਨੀਆ ਦੇ ਵਿੱਚ 99% ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਚਤਰ ਸਿੰਘ ਪਰਵਾਨਾ ਹੈ ਕੌਣ। ਚਤਰ ਸਿੰਘ ਪਰਵਾਨਾ ਉਹ ਫਨਕਾਰ ਸੀ ਜਿਹਨੇ 1000 ਤੋਂ ਵੱਧ ਗਾਣੇ ਲਿਖੇ ਔਰ ਵੱਡੇ ਵੱਡੇ ਨਾਮਵਰ ਸਿੰਗਰਾਂ ਨੇ ਉਹਨਾਂ ਦੇ ਗਾਣੇ ਗਾਏ, ਸੁਪਰ ਡੁਪਰ ਹਿੱਟ ਹੋਏ। ਉਹਨੇ ਆਪ ਵੀ ਗਾਣੇ ਗਾਏ, ਉਹਦੇ ਆਪ ਦੇ HMV ਦੇ ਵਿੱਚ ਗਾਣੇ ਰਿਕਾਰਡ ਹੋਏ, ਪਰ ਉਹ ਅਣਗੌਲਿਆ ਵਿਚਾਰਾ ਮਾਸੂਮ ਜਿਹਾ ਬੜੀ ਗੁਰਬਤ ਭਰੀ ਜ਼ਿੰਦਗੀ ਦੇ ਵਿੱਚ ਉਹ ਜਿਉਂਦਾ ਰਿਹਾ ਤੇ ਉਹਦਾ ਇੰਤਕਾਲ ਹੋ ਗਿਆ ਅੱਜ। ਉਹਦੇ ਇੰਤਕਾਲ ਤੇ ਅਸੀਂ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਲਹਿਲ ਸਾਹਿਬ, ਇੱਕ ਗਾਣਾ ਆਇਆ ਸੀ ਇਹਨਾਂ ਦਾ, ਉਸ ਤੋਂ ਬਾਅਦ ਮਾਈਕ ਮੈਂ ਤੁਹਾਨੂੰ ਦਿੰਨਾ।
ਜੀ ਜੀ
ਸਾਹਮਣੇ ਚਵਾਰੇ ਵਿੱਚ ਖੇਡਾਂ ਗੀਟੀਆਂ, ਗੱਭਰੂ ਸ਼ੌਕੀਨ ਮੁੰਡਾ ਮਾਰੇ ਸੀਟੀਆਂ।
ਬਿਲਕੁਲ।
ਬੜੇ ਸਿੰਗਰਾਂ ਨੇ ਗਾਇਆ ਤੋੜ ਮਰੋੜ ਕੇ, ਹਨਾ, ਤੇ ਕਿੱਡਾ ਸੁਪਰ ਡੁਪਰ ਹਿੱਟ ਸੀਗਾ।
ਜੀ।
ਮੈਨੂੰ ਕੁੱਤੇ ਵਾਲੀ ਕੰਪਨੀ ਵਿੱਚ, ਠੀਕ ਹੈ ਨਾ, ਗੀਤ ਰਿਕਾਰਡ ਕਰਾ ਦੇ ਵੇ ਮਿੱਤਰਾ, ਇਹੋ ਜਿਹੇ ਜਿਹੇ ਗਾਣੇ ਰਮਲੇ ਵਰਗਿਆਂ ਨੇ, ਕਰਤਾਰ ਰਮਲਾ, ਚਾਂਦੀ ਰਾਮ, ਜਮਲੇ ਵਰਗੇ ਸਭ ਨੇ ਗਾਣੇ ਗਾਏ।
ਹਾਂ, ਬਿਲਕੁਲ।
ਲੇਕਿਨ ਅਸੀਂ ਅਣਗੌਲੇ ਨੂੰ, ਉਹਨੂੰ ਜਿਹਨੂੰ ਕਿ ਚਤਰ ਸਿੰਘ ਪਰਵਾਨਾ ਨੂੰ ਅਸੀਂ ਭੁੱਲ ਗਏ। ਲਹਿਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ, ਕਿਉਂਕਿ ਤੁਹਾਡੇ ਕਾਰਜਕਾਲ ਦੇ ਵਿੱਚ ਵੀ ਤਾਂ ਬੜੇ ਫਨਕਾਰ ਦਾ ਇੰਤਕਾਲ ਹੋਇਆ, ਜਿਹੜੇ ਵਿਚਾਰੇ ਭੁੱਖੇ ਮਰਦੇ ਮਰ ਗਏ, ਜਿਨ੍ਹਾਂ ਦੀ ਸਾਰ ਕਿਸੇ ਨੇ ਨਹੀਂ ਲਈ। ਆਪ ਦੇਖੋ ਕਿੱਡੀ ਦੁੱਖ ਦੀ ਗੱਲ ਹੈ ਲਹਿਲ ਸਾਹਿਬ, ਤੁਸੀਂ ਤੇ ਮੈਂ ਸੱਭਿਆਚਾਰ ਦੀ ਦਹਾਈ 24 ਘੰਟੇ ਦਿੰਨੇ ਆ ਵੀ ਅਸੀਂ ਸੱਭਿਆਚਾਰ ਦੇ ਬਹੁਤ ਵੱਡੇ ਪੈਰੋਕਾਰ ਆ।
ਬਿਲਕੁਲ।
ਅੱਜ ਮੈਨੂੰ ਪਤਾ ਲੱਗਿਆ ਵੀ ਮੈਂ ਵੀ ਜ਼ੀਰੋ ਆ, ਤੁਸੀਂ ਵੀ ਜ਼ੀਰੋ, ਔਰ ਅਸੀਂ ਸੱਭਿਆਚਾਰ ਦੇ ਉਸ ਕਲਚਰ ਦੇ ਅਸੀਂ ਨੇੜੇ ਤੇੜੇ ਵੀ ਨਹੀਂ। ਮੈਨੂੰ ਬੜੀ ਸ਼ਰਮਿੰਦਗੀ ਹੋ ਰਹੀ ਹੈ ਕਿ ਅੱਜ ਮੈਨੂੰ ਉਹਨਾਂ ਬਾਰੇ ਪਤਾ ਹੀ ਨਹੀਂ ਸੀ, ਮੈਨੂੰ ਅੱਜ ਪਤਾ ਲੱਗਿਆ ਜਦੋਂ ਉਹਨਾਂ ਦਾ ਇੰਤਕਾਲ ਹੋਇਆ। ਕੀ ਕਹਿਣਾ ਚਾਹੁੰਦੇ?
ਗਿੱਲ ਸਾਹਿਬ, ਤੁਸੀਂ ਬਿਲਕੁਲ ਸਹੀ ਕਿਹਾ ਕਿ ਬਹੁਤ ਆਰਟਿਸਟ ਨੇ, ਕਲਾਕਾਰ ਨੇ ਜਿਹੜੇ ਅਣਗੌਲੇ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਂ ਕਸਬਿਆਂ ਦੇ ਵਿੱਚ ਅੱਜ ਵੀ ਜਿਹੜੀ ਆ ਉਹ ਗੁਰਬਤ ਭਰੀ ਜ਼ਿੰਦਗੀ ਜਿਹੜੀ ਆ ਜਿਉ ਰਹੇ ਨੇ। ਤੁਹਾਨੂੰ ਯਾਦ ਹੈ ਚਾਂਦੀ ਰਾਮ ਨੂੰ ਅਸੀਂ ਜਦੋਂ 1995 ਦੇ ਇੱਥੇ ਸੱਦਿਆ ਸੀ ਤੇ ਚਾਂਦੀ ਰਾਮ ਕੋਲੇ ਇੱਕ ਸਿਰਫ ਤੂੰਬੀ ਤੋਂ ਸਿਵਾਏ ਉਹ ਆਪਣਾ ਜਿਹੜਾ ਦੁੱਖ ਉਹ ਦੱਸਦਾ ਸੀ ਵੀ ਮੇਰੀ ਆ ਸਿਰਫ ਤੇ ਸਿਰਫ ਮੇਰੇ ਕੋਲ ਤੂੰਬੀ ਹੈ।
ਹੋਰ ਕੁਛ ਨਹੀਂ।
ਗੁਰਬਤ ਭਰੀ ਜ਼ਿੰਦਗੀ ਸੀ। ਤੁਹਾਨੂੰ ਇਹ ਵੀ ਯਾਦ ਹੈ ਵੀ ਇਸ ਤੋਂ ਪਹਿਲਾਂ ਪੰਜਾਬੀ ਫਿਲਮਾਂ ਦੇ ਜਿਹੜੇ ਬੇਤਾਜ ਬਾਦਸ਼ਾਹ ਉਹਨੂੰ ਕਹਿ ਸਕਦੇ ਹਾਂ, ਹੀਰੋ ਵੀ ਰਹੇ ਨੇ, ਵਿਲਨ ਵੀ ਰਹੇ ਨੇ, ਸਤੀਸ਼ ਕੌਲ ਜੀ, ਜਿਨ੍ਹਾਂ ਦੀ ਜਿਹੜੀ ਮੌਤ ਹੈ ਉਹ ਜਾ ਕੇ ਕਿੱਥੇ ਵੇਖੋ ਦੋਰਾਹੇ ਦੇ ਜਿਹੜਾ ਉਹ ਬਿਰਧ ਆਸ਼ਰਮ ਸੀ ਜਿਹੜਾ ਮਤਲਬ ਉੱਥੇ ਉਹਦੇ ਚੋਂ ਜਿਹੜੀ ਗੁਰਬਤ ਭਰੀ ਜ਼ਿੰਦਗੀ ਜਿਉਂਦਾ ਰਿਹਾ।
ਸਤੀਸ਼ ਕੌਰ।
ਬੜਾ ਦੁੱਖ ਹੁੰਦਾ। ਇਹ ਉਸ ਵੇਲੇ ਦੇ ਜਿਹੜੇ ਗਾਇਕ ਨੇ, ਕਲਾਕਾਰ ਨੇ, ਜਦੋਂ ਅਜੇ ਸਾਡੇ ਕੋਲ ਐਂਟਰਟੇਨਮੈਂਟ ਦਾ ਕੋਈ ਸਾਧਨ ਨਹੀਂ ਸੀ ਹੁੰਦਾ।
ਉਦੋਂ ਸਾਡੇ ਮਨੋਰੰਜਨ ਦੇ ਸਿਰਫ ਤੇ ਸਿਰਫ ਇੱਕੋ ਹੀ ਸਾਧਨ ਸੀ ਕਿ ਜਦੋਂ ਕਿਤੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਦੋ ਸਪੀਕਰ ਮੰਜੀ ਤੇ ਜੋੜ ਕੇ ਜਦੋਂ ਕੋਈ ਦੂਰ ਦੁਰਾਡੇ ਸਿੰਗਰ ਜਾਂ ਡਿਊਟ ਜੋੜੀ ਸੁਣਨ ਆਉਂਦੇ ਆਉਂਦੀ, ਦੁਗਾਣੇ ਵਾਲੀ ਜੋੜੀ ਗਾਉਂਦੀ ਹੁੰਦੀ ਸੀ ਤੇ ਲੋਕੀ ਆਪਣੀਆਂ ਕੰਧਾਂ ਕੋਠੇ ਟੱਪ ਕੇ ਵੀ ਉੱਥੇ ਚਲੇ ਜਾਂਦੇ ਸੀ।
ਜੀ।
ਤੇ ਉਹਨਾਂ ਚੋਂ ਹੀ ਇਹ ਜਿਹੜਾ ਪਰਵਾਨਾ ਜੀ, ਚਤਰ ਸਿੰਘ ਪਰਵਾਨਾ, ਉਹਨਾਂ ਆਰਟਿਸਟਾਂ ਚੋਂ ਸੀ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਉਹਦੀ ਜਿਹੜੀ ਗੁਰਬਤ ਭਰੀ ਜਿਹੜੀ ਜ਼ਿੰਦਗੀ ਸੀ, ਉਹਦੇ ਦੀ ਆਪਣੀ ਜ਼ਬਾਨੀ ਸੀ ਕਿ ਮੇਰੇ ਕੋਲ ਸਿਰਫ ਦੋ ਪੈਂਟਾਂ ਤੇ ਦੋ ਸ਼ਰਟਾਂ ਨੇ, ਮੇਰੇ ਘਰ ਇੱਕ ਮੰਜੀ ਹੁੰਦੀ ਸੀ ਤੇ ਉਹ ਜਿਹੜਾ ਮੇਰਾ ਕਮਰਾ ਹੈ, ਉਸ ਕਮਰੇ 'ਚ ਨਲਕਾ ਵੀ ਜਿਹੜਾ ਟਿਚਕੂ ਟਿਚਕੂ ਕਰਦਾ, ਕਈ ਵਾਰ ਪਾਣੀ ਆਉਂਦਾ, ਕਈ ਵਾਰ ਨਹੀਂ ਆਉਂਦਾ। ਉਹ ਵੀ ਦਿਨ ਕਹਿੰਦਾ ਵੇਖੇ ਜਦੋਂ ਮੈਂ ਬਾਦਸ਼ਾਹੀ ਜ਼ਿੰਦਗੀ ਵੀ ਹੰਢਾਉਂਦਾ ਸੀ।
ਬਹੁਤ ਵੱਡੀ ਪ੍ਰਾਪਰਟੀ ਸੀ।
ਕਿਉਂਕਿ ਮੇਰੇ ਸਮੇਂ ਦੇ ਜੋ ਮੈਂ ਲਿਖਿਆ, ਉਹਨੂੰ ਬਹੁਤ ਵੱਡੇ ਆਰਟਿਸਟਾਂ ਨੇ ਗਾਇਆ, ਜਿਹ 'ਚ ਰਾਜਨ ਜਿਹੜੀ ਹੈਗੀ ਆ ਉਹ ਮੈਡਮ ਰਾਜਨ, ਉਹਨੇ ਵੀ ਗਾਇਆ। ਔਰ ਈਵਨ ਇੱਥੋਂ ਤੱਕ ਸੁਰਿੰਦਰ ਸੋਨੀਆ ਵਰਗੇ ਵੀ, ਉਹ ਕਹਿੰਦੇ ਵੀ ਜਦੋਂ ਸੁਰਿੰਦਰ ਸੋਨੀਆ ਨੂੰ ਪ੍ਰਮੋਟ ਕਰਨਾ ਸੀ ਜਾਂ ਕਿਸੇ HM company ਨਾਲ ਇੰਟਰੋਡਿਊਸ ਕਰਾਉਣਾ ਸੀ, ਉਹ ਵੀ ਮੇਰੀ ਉੱਚ ਸ਼ਮੂਲੀਅਤ ਸੀ, ਮੈਂ ਹੀ ਕਰਾ।
ਔਰ ਸੁਰਿੰਦਰ ਸੋਨੀਆ ਉੱਥੇ ਵੋਕਲ ਟੈਸਟ ਵਿੱਚ ਫੇਲ ਹੋ ਗਈ ਸੀ, ਚਤਰ ਸਿੰਘ ਪਰਵਾਨਾ ਸਿਲੈਕਟ ਹੋ ਗਿਆ ਸੀ।
ਫੇਲ ਹੋ ਗਈ ਸੀ, ਸੋ ਸਿਲੈਕਟ ਹੋਇਆ। ਸੋ ਕਈ ਇਹਦਿਆਂ ਦੇ ਮਤਲਬ ਉਹਨਾਂ ਦੇ ਸਮੇਂ ਦੌਰਾਨ ਉਹਨਾਂ ਨੇ ਯਤਨ ਕਰਕੇ ਬਹੁਤ ਵਧੀਆ ਸੋਹਣੇ ਸੋਹਣੇ ਗੀਤ ਲਿਖੇ ਨੇ, ਬਹੁਤ ਵਧੀਆ ਢੰਗ ਨਾਲ ਬਣਿਆ। ਪਰ ਦੁੱਖ ਇਸ ਗੱਲ ਦਾ ਕਿ ਅੱਜ ਸਾਡਾ ਜਿਹੜੀ ਇੰਡਸਟਰੀ ਹੈ, ਪੰਜਾਬੀ ਸੰਗੀਤ ਇੰਡਸਟਰੀ, ਜਿਹਦੇ ਵਿੱਚ ਲੋਕ ਗਾਇਕ ਵੀ ਨੇ, ਜਿਹਦੇ ਵਿੱਚ ਫਿਲਮਾਂ ਵੀ ਨੇ, ਔਰ ਕਰੋੜਾਂ ਮਤਲਬ ਜਿਹੜੇ ਬੰਦੇ ਨੇ ਕਮਾ ਰਹੇ ਨੇ ਅੱਜ ਇਸ ਇੰਡਸਟਰੀ ਤੋਂ, 107 ਕਰੋੜ ਕਰੋੜ ਦਾ ਬਿਜ਼ਨਸ ਕਰ ਰਹੇ ਨੇ। ਦੁੱਖ ਤੇ ਇਸ ਗੱਲ ਦਾ ਆਉਂਦਾ ਕਿ ਸਾਡੀਆਂ ਸੱਭਿਆਚਾਰ ਸੁਸਾਇਟੀਆਂ ਤੇ ਭਾਵੇਂ ਨਗੂਣੀਆਂ ਨੇ, ਕਿਉਂਕਿ ਇਹਨਾਂ ਨੂੰ ਕੋਈ ਸਰਕਾਰਾਂ ਕੋਈ ਮਦਦ ਕਰਦੀਆਂ ਨਹੀਂ, ਤੇ ਇਹ ਨਗੂਣੇ ਜੇ ਘੱਟੋ ਘੱਟ ਥੋੜੇ ਬਹੁਤੇ ਫੰਡ ਲੋਕਾਂ ਤੋਂ ਇਕੱਠੇ ਕਰ ਕਰਾ ਕੇ ਤੇ ਆਪਣੇ ਮੇਲਿਆਂ 'ਚ ਲੋਕਾਂ ਦਾ ਮਨੋਰੰਜਨ ਕਰਾਉਂਦੇ ਨੇ ਤੇ ਪੰਜਾਬੀ ਮਾਂ ਬੋਲੀ ਨੂੰ ਸਾਂਭਣ ਦਾ ਯਤਨ ਕਰਦੇ ਨੇ। ਪਰ ਦੁੱਖ ਤੇ ਉਸ ਗੱਲ ਦਾ ਵੀ ਜਿਨ੍ਹਾਂ ਬੰਦਿਆਂ ਨੇ ਸਾਡੀਆਂ ਸਟੇਜਾਂ ਦੇ ਉੱਤੋਂ ਅੱਜ ਕਰੋੜਾਂ ਰੁਪਏ ਕਮਾ ਲਏ ਨੇ ਉੱਥੋਂ ਸਟੈਬਲਿਸ਼ ਹੋ ਕੇ, ਤੇ ਉਹ ਇਹਨਾਂ ਲੋਕਾਂ ਦੀ ਬਾਂਹ ਹੀ ਨਹੀਂ ਫੜਦੇ।
ਲਹਿਲ ਸਾਹਿਬ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ।
ਪਿੱਛੇ ਹਾਂ ਜੀ,
ਤੁਸੀਂ ਗੱਲ ਬੜੀ ਵਧੀਆ ਤਾਰ ਛੇੜ ਲਈ ਤੁਸੀਂ, ਹਨਾ?
ਬਿਲਕੁਲ ਜੀ,
ਮੈਨੂੰ ਹੁਣ ਤਾਰ ਤੇ ਗੁੱਸਾ ਆ ਗਿਆ। ਉਹ ਤੁਸੀਂ ਨੰਗੀ ਤਾਰ ਮੇਰੇ ਵਾਲੇ ਪਾਸੇ ਕਰੋਗੇ ਤਾਂ ਕਰੰਟ ਤਾਂ ਮੈਨੂੰ ਲੱਗੂ ਲੱਗੂ, ਝਟਕਾ ਲੱਗੂ, ਹਨਾ?
ਬਿਲਕੁਲ ਜੀ।
ਨੰਗੀ ਤਾਰ ਛੇੜ ਲਈ।
ਉਹ ਕਿਹੜਾ ਕਰੰਟ ਹੈ ਜਿਹੜਾ ਤੁਹਾਨੂੰ ਲੱਗਾ ਹੁਣ, ਦੱਸੋ ਜਰਾ।
ਉਹ ਹਾਂ, ਉਹ 120 107 ਕਰੋੜ ਕਮਾ ਲਿਆ, 120 ਕਰੋੜ ਫਿਲਮਾਂ ਨੇ ਕਮਾ ਲਿਆ। ਇਹ ਲੋਕ ਨਾ ਗੁਰੂ ਘਰਾਂ 'ਚ ਜਾ ਕੇ ਅਰਦਾਸ ਕਰਦੇ ਲਹਿਲ ਸਾਹਿਬ।
ਬਿਲਕੁਲ।
ਕੋਈ ਫਿਲਮ ਸਾਡੀ ਆ ਰਹੀ ਹੈ ਸਰਬੱਤ ਦਾ ਭਲਾ, ਹਨਾ, ਅਰਦਾਸ ਹਜੂਰ ਸਾਹਿਬ ਦੇ ਉਹ ਫਿਲਮ ਹੈ, ਉੱਥੇ ਸ਼ੂਟ ਸਾਰੀ ਹੈ, ਹਜੂਰ ਸਾਹਿਬ ਸਾਰਾ ਕਰਿਊ ਜਾਂਦਾ ਅਰਦਾਸ ਕਰਨ ਵਾਸਤੇ, ਹਨਾ। ਲੇਕਿਨ ਇਹਨਾਂ ਜਿਹੜੇ ਨਾਮਵਰ ਸਿੰਗਰ ਨੇ ਹਨਾ, ਚਲੋ ਆਪਾਂ ਤਾਂ ਇਸ ਟ੍ਰੇਡ ਦੇ ਹੈ ਨਹੀਂ, ਆਪਾਂ ਚਤਰ ਸਿੰਘ ਪਰਵਾਨਾ ਦਾ ਨਾਮ ਭੁੱਲ ਵੀ ਗਏ ਤਾਂ ਮੇਰੇ ਹਿਸਾਬ ਦੇ ਨਾਲ ਸਾਨੂੰ ਮਾਫੀ ਮਿਲ ਸਕਦੀ ਹੈ।
ਜੀ
ਪਰ ਜਿਹੜੇ ਲੋਕ ਰਾਈਟਰ ਨੇ, ਜਿਹੜੇ ਲੋਕ ਸਿੰਗਰ ਨੇ, ਜਿਹੜੇ ਲੋਕ ਢੋਲਕੀ ਵਾਲੇ, ਬਾਜਿਆਂ ਵਾਲੇ, ਲਹਿਲ ਸਾਹਿਬ, ਇਹਨਾਂ ਨੂੰ ਤਾਂ ਪਤਾ ਹੀ ਹੈ ਨਾ ਚਤਰ ਸਿੰਘ ਪਰਵਾਨਾ ਕਿਹੜੇ ਹਾਲਾਤਾਂ 'ਚ।
ਬਿਲਕੁਲ ਜੀ ਬਿਲਕੁਲ,
ਅਗਰ ਜੇ ਲੋਕ ਕੀ ਇਹ ਇੱਕ ਕਮਰਾ ਨਹੀਂ ਪਾ ਕੇ ਦੇ ਸਕਦੇ, ਕੀ ਇਹ ਤਿੰਨ ਟਾਈਮ ਦੀ ਰੋਟੀ ਨਹੀਂ ਉਹਦਾ ਪ੍ਰਬੰਧ ਨਹੀਂ ਕਰ ਸਕਦੇ? ਚਤਰ ਸਿੰਘ ਪਰਵਾਨਾ ਇੱਕ ਇੰਟਰਵਿਊ 'ਚ ਲਿਖਦਾ ਹੈ, ਕਹਿੰਦਾ ਮੇਰੇ ਕੋਲ ਇਹ ਕਈ ਵਾਰ ਤਿੰਨ ਕੁ ਰੋਟੀਆਂ ਹੁੰਦੀਆਂ ਸੀ, ਇੱਕ ਮੈਂ ਸਵੇਰੇ ਖਾਂਦਾ ਸੀ, ਇੱਕ ਮੈਂ ਦੁਪਹਿਰੇ ਖਾਂਦਾ ਸੀ, ਇੱਕ ਮੈਂ ਸ਼ਾਮ ਨੂੰ ਖਾਂਦਾ ਸੀ। ਕਈ ਵਾਰੀ ਮੈਨੂੰ ਰੋਟੀ ਵੀ ਨਹੀਂ ਮਿਲਦੀ ਸੀ, ਇਸੇ ਕਰਕੇ ਮੈਂ ਕਮਜ਼ੋਰ ਰਹਿਣ ਲੱਗ ਗਿਆ। ਤੁਸੀਂ ਫੋਟੋ ਵੇਖ ਹੀ ਰਹੇ ਹੋ ਉਹਨਾਂ ਦੀ। ਲਹਿਲ ਸਾਹਿਬ, ਘਰ ਦੇ ਵਿੱਚ ਇੱਕ ਟੁੱਟਿਆ ਕਮਰਾ ਹੋਵੇ, ਇੱਕੋ ਮੇਜ਼ ਹੋਵੇ, ਇੱਕੋ ਕੁਰਸੀ ਹੋਵੇ, ਇੱਕੋ ਹੋਲਡਿੰਗ ਮੰਜਾ ਹੋਵੇ, ਜਿਸ ਬੰਦੇ ਦੀ ਬਹੁਤ ਵੱਡੀ ਪ੍ਰਾਪਰਟੀ ਹੋਵੇ ਲੁਧਿਆਣਾ ਸ਼ਹਿਰ ਦੇ ਵਿੱਚ, ਬਾਲ ਬੱਚੇ ਹੋਣ, ਚਲੋ ਘਰ ਵਾਲੀ ਉਹਨਾਂ ਦੀ ਮਰ ਗਈ ਸੀ ਕਾਫੀ ਸਾਲ ਪਹਿਲਾਂ, ਲੇਕਿਨ ਉਸ ਤੋਂ ਬਾਅਦ ਉਹ ਇਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰੇ, ਫਿਰ ਉਹ ਗੁਰਬਤ ਭਰੀ ਜ਼ਿੰਦਗੀ ਦੇ ਵਿੱਚ ਕਦੇ ਨਾ ਸਿੰਗਰਾਂ ਨੇ ਸੋਚਿਆ, ਨਾ ਕਦੇ ਫਿਲਮ ਮੇਕਰਾਂ ਨੇ ਸੋਚਿਆ, ਨਾ ਕਦੇ ਸਰਕਾਰਾਂ ਨੇ ਸੋਚਿਆ।
ਕਿੰਨੇ ਦੁੱਖ
ਲਹਿਲ ਸਾਹਿਬ, ਇਕੱਲੇ ਇਹ ਚਤਰ ਸਿੰਘ ਪਰਵਾਨਾ ਦਾ ਹਾਲ ਨਹੀਂ ਹੈਗਾ, ਪਤਾ ਨਹੀਂ ਕਿੰਨੇ ਪਰਵਾਨੇ ਪ੍ਰਵਾਨ ਚੜ ਗਏ ਇਸ ਸਮਾਜ ਦੇ ਵਿੱਚ, ਕਿੰਨੇ ਰਾਈਟਰ ਫਨਾਹ ਹੋ ਗਏ ਭੁੱਖਮਰੀ ਦਾ ਸ਼ਿਕਾਰ ਦੇ ਵਿੱਚ, ਕਿੰਨੇ ਡਾਇਰੈਕਟਰ ਮਰ ਗਏ, ਕਿੰਨੇ ਐਕਟਰ ਮਰ ਗਏ, ਠੀਕ ਹੈ ਨਾ।
ਜੀ। ਬਿਲਕੁਲ ਜੀ,
ਪਿੱਛੇ ਜਿਹੇ ਇੱਕ ਐਕਟਰ ਨੇ ਇਕਨੋਮਿਕਲੀ ਉਹ ਵਿਚਾਰੇ ਨੇ ਸਲਫਾਸ ਖਾ ਲਈ ਸੀ ਹਨਾ, ਚਮਕੌਰ ਸਾਹਿਬ ਦੇ ਕੋਲੇ ਉਹ ਵਿਚਾਰਾ ਮਰ ਗਿਆ ਸੀ ਮੁੰਡਾ, ਹਜੇ ਇੱਕਾ ਦੁੱਕਾ ਫਿਲਮਾਂ ਚ ਆਉਣ ਲੱਗਿਆ ਸੀ।
ਬਿਲਕੁਲ ਜੀ।
ਚਲੋ ਉਹਦੀ ਵੀ ਆਤਮਾ ਨੂੰ ਸ਼ਾਂਤੀ ਦੇਵੇ ਰੱਬ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਵੀ ਇੰਨੇ ਪੈਸੇ ਕਮਾਉਣ ਦਾ ਲਹਿਲ ਸਾਹਿਬ ਫਾਇਦਾ ਕੀ?
ਉਹ ਤਾਂ ਉਵੇਂ ਗੱਲ ਹੋਈ ਨਾ।
200 ਕਰੋੜ ਵਾਲਾ, ਕੱਲ ਅਸੀਂ ਇੱਕ ਚਰਚਾ ਕਰਾਂਗੇ ਭੰਗੂ ਸਾਹਿਬ ਤੇ, 45,000 ਕਰੋੜ ਦੀ ਕੰਪਨੀ ਦਾ ਮਾਲਕ ਸੀ, ਉਹ ਮਰ ਗਿਆ ਤਿਹਾੜ ਜੇਲ੍ਹ ਦੇ ਵਿੱਚ, ਉਹ ਸਾਡੇ ਮੋਹਾਲੀ ਦਾ ਰਹਿਣ ਵਾਲਾ ਸੀ।
ਬਿਲਕੁਲ
ਕੱਲ ਮੈਂ ਤੇ ਲਹਿਲ ਸਾਹਿਬ ਉਹਦੇ ਸੰਸਕਾਰ ਤੇ ਵੀ ਜਾ ਰਹੇ ਹਾਂ, ਲੇਕਿਨ ਉਹਦੇ ਪੋਜ਼ਿਟਿਵ ਪੱਖਾਂ ਤੇ ਇੱਕ ਸਟੋਰੀ ਬਣਾਉਣ ਜਾ ਰਹੇ ਹਾਂ ਅਸੀਂ ਬਹੁਤ ਜਲਦੀ। ਲੋਕ ਉਹਨੂੰ ਫੇਸਬੁੱਕ ਤੇ ਠੱਗ ਕਹੀ ਜਾਂਦੇ ਆ, ਕੁੱਤਾ ਕਮੀਨਾ, I don't know, ਮੈਨੂੰ ਨਹੀਂ ਪਤਾ ਕੀ ਕੀ ਬਕਵਾਸ ਕਰਦੇ ਆ, ਪਰ ਮੈਂ ਤੇ ਲਹਿਲ ਸਾਹਿਬ ਜਿਹੜੇ ਉਹਦੇ ਪੋਜ਼ਿਟਿਵ ਗੁਣ ਸੀ, ਇੱਕ ਦੋਧੀ ਤੋਂ ਲੈ ਕੇ 45,000 ਕਰੋੜ ਦਾ ਸਫ਼ਰ ਕੋਈ ਛੋਟਾ ਨਹੀਂ ਹੁੰਦਾ, ਬਹੁਤ ਲੰਬਾ ਹੁੰਦਾ, ਉਹਦੀ ਚਰਚਾ ਕਰਾਂਗੇ, ਪਰ ਅੱਜ ਉਹ ਤੇ ਗੱਲ ਨਹੀਂ ਕਰ ਰਹੀ। ਅੱਜ ਸਾਡੀ ਗੱਲ ਚੱਲ ਰਹੀ ਹੈ ਚਤਰ ਸਿੰਘ ਪਰਵਾਨਾ ਤੇ। ਲਹਿਲ ਸਾਹਿਬ, ਹੁਣ ਸਵਾਲ ਇੱਥੇ ਖੜਾ ਹੁੰਦਾ ਵੀ ਇਹਨਾਂ ਲੋਕਾਂ ਦੀ ਬਾਂਹ ਕੌਣ ਫੜੇ?
ਬਿਲਕੁਲ ਜੀ
ਇਹ ਸਰਕਾਰਾਂ ਪਤਾ ਕੀ ਕਰਦੀਆਂ ਨੇ, ਇਹਨੂੰ ਸ਼੍ਰੋਮਣੀ ਕਵੀ ਐਲਾਨ ਦਿਓ।
ਜੀ ਜੀ।
ਉਹ ਸ਼੍ਰੋਮਣੀ ਕਵੀ ਤਾਂ ਤੁਸੀਂ ਐਲਾਨਤਾ, ਸ਼੍ਰੋਮਣੀ ਸਿੰਗਰ ਵੀ ਐਲਾਨਤਾ, ਤੁਸੀਂ ਸ਼੍ਰੋਮਣੀ ਸ਼ਾਇਰ ਵੀ ਐਲਾਨਤਾ, ਉਹ ਕਮਲੇ ਉਹਨੂੰ ਰੋਟੀ ਵੀ ਤਾਂ ਦੇ ਦਿਓ। ਕੱਲੇ ਐਲਾਨਣ ਨਾਲ ਉਹਦਾ ਢਿੱਡ ਥੋੜੀ ਭਰ ਜੂ।
ਇਹ
ਪਰ ਤੁਸੀਂ ਉਹਨੂੰ ਬੁਲਾਉਂਦੇ ਹੋ, ਉਹਨੂੰ ਕਸ਼ੌਲ ਦੇ ਦਿੰਦੇ ਹੋ, ਉਹਨੂੰ 1100 2100 3100 ਦੇ ਦਿੰਦੇ ਹੋ, ਇੱਕ ਡੱਬਾ ਦੇ ਦਿੰਦੇ ਹੋ, ਨਾਲ ਚਾਰ ਉਹਨੂੰ 20 ਕਿਤਾਬਾਂ ਫੜਾ ਦਿੰਦੇ ਹੋ। ਉਹ ਵਿਚਾਰਾ ਪਹਿਲਾਂ ਹੀ ਮਰਿਆ ਪਿਆ, ਤੁਹਾਨੂੰ ਤੁਸੀਂ 20 ਕਿਤਾਬਾਂ ਦਾ ਭਾਰ ਉਹ ਤੇ ਹੋਰ ਸਿਰ ਤੇ ਪਾਤਾ। ਉਹਨੂੰ ਤਾਂ ਲੋੜ ਹੈ ਭਾਈ ਰੋਟੀ ਦੀ, ਪੈਸੇ ਦੀ, ਤੁਸੀਂ ਉਹਨੂੰ ਕਿਤਾਬਾਂ ਫੜਾ ਦੇ, ਕਿਤਾਬਾਂ ਉਹਨੇ ਸਿਰ 'ਚ ਮਾਰਨੀਆਂ ਤੁਹਾਡੀਆਂ।
ਗੱਲ ਤਾਂ ਇਹ ਹੈ ਨਾ ਵੀ ਗਿੱਲ ਸਾਹਿਬ ਦੇਖੋ ਵੀ ਇੰਨੇ ਸਾਡੇ ਮਤਲਬ ਉਸ ਆਰਟਿਸਟ ਨੇ, ਚਤਰ ਸਿੰਘ ਪਰਵਾਨਾ ਹੋਣਾ ਨੇ ਇੰਨੇ ਖੂਬਸੂਰਤ ਜਿਹੜੇ ਆ ਉਹ ਗੀਤ ਲਿਖੇ ਹੋਣ, ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਸਤੇ ਉਹਨੇ ਗੀਤ ਲਿਖੇ ਹੋਣ, ਤੇ ਉਹਨਾਂ ਦੇ ਗੀਤਾਂ ਨੂੰ ਸੁਣਨ ਵਾਲੇ ਜਿਹੜੇ ਨੇ ਉਹਨਾਂ ਨੇ ਲੱਖਾਂ ਰੁਪਏ ਕਮਾ ਲਏ, ਜਿਹੜੇ ਗੀਤ ਉਹਦੇ ਲਿਖੇ ਸੀ ਉਹਦੇ ਗੀਤਾਂ ਦੇ ਲਿਖੇ ਨੂੰ ਉਹ ਗਾ ਕੇ ਲੱਖਾਂ ਰੁਪਏ ਕਮਾ ਲਏ, ਪਰ ਇੱਕ ਲਿਖਣ ਵਾਲੇ ਆ ਜਿਹਨੇ ਇੰਨੀ ਸਖਤ ਮਿਹਨਤ ਕਰਕੇ ਲਿਖੇ, ਉਹਦਾ ਕਿਸੇ ਨੇ ਉਹ ਖਿਆਲ ਹੀ ਨਹੀਂ ਕੀਤਾ।
ਕਮਾ ਲਏ, ਪਰ ਉਹਨੂੰ ਦਿੱਤਾ ਕੁਛ ਨਹੀਂ।
ਉਹ ਗੱਲ ਆਪਣੀ ਜ਼ਬਾਨੀ ਕਹਿੰਦਾ ਕਿ ਮੇਰੀ ਘਰਵਾਲੀ ਦੀ ਮੌਤ ਹੋ ਗਈ, ਬੱਚੇ ਮੇਰੇ ਤੋਂ ਅੱਡ ਰਹਿੰਦੇ ਨੇ, ਬੱਚੇ ਆਪਣੀ ਥਾਂ ਸੈੱਟ ਹੋ ਗਏ, ਪਰ ਮੇਰੀ ਜਿਹੜੀ ਦੁਰਦਸ਼ਾ ਹੈ, ਜਿਹੜੀ ਮੇਰੀ ਦੁਰਬਤ ਭਰੀ ਜ਼ਿੰਦਗੀ, ਗੁਰਬਤ ਭਰੀ ਜ਼ਿੰਦਗੀ, ਉਹ ਮੈਂ ਇੱਕ ਕਮਰੇ 'ਚ ਗੁਜ਼ਾਰ ਰਿਹਾ। ਸੋ ਤੁਸੀਂ ਇਹ ਵੇਖੋ ਵੀ ਇੱਕ ਮਤਲਬ ਜਿਹੜੀ ਗੱਲ ਕੀਤੀ ਵੀ ਤੁਸੀਂ ਇਹ ਗੱਲ ਬੜੀ ਵਧੀਆ ਕੀਤੀ ਵੀ ਜਿਹੜੀਆਂ ਸਾਡੀਆਂ ਫਿਲਮ ਇੰਡਸਟਰੀ ਜਾਂ ਪੰਜਾਬੀ ਜਿਹੜੀ ਇੰਡਸਟਰੀ ਹੈ, ਜਦੋਂ ਆਪਣਾ ਕੋਈ ਪ੍ਰੋਜੈਕਟ ਲੈ ਕੇ ਆਉਂਦੀ ਹੈ ਤੇ ਗੁਰੂ ਘਰਾਂ ਜਾ ਕੇ ਅਰਦਾਸਾਂ ਕਰਦੀ ਹੈ ਜਾਂ ਹੋਰ ਪ੍ਰਮੋਸ਼ਨਾਂ ਤੇ ਇੰਨੇ ਤਗੜੇ ਪੈਸੇ ਖਰਚਦੀ ਹੈ, ਪਰ ਉਹਦੇ ਨੂੰ ਬਿਲਕੁਲ ਉਹ ਗੱਲ ਮੈਂ ਉਹੀ ਕਰਨ ਲੱਗਾ ਵੀ ਉਹਦੇ ਨਾਲੋਂ ਚੰਗਾ ਹੁੰਦਾ ਜੇ ਗੁਰੂ ਘਰ ਜਾ ਕੇ ਜਾਂ ਹੋਰ ਸਿਨੇਮਿਆਂ 'ਚ ਜਾਂ ਹੋਰਨਾਂ ਥਾਵਾਂ ਤੇ ਲੱਖਾਂ ਰੁਪਏ ਪ੍ਰਮੋਸ਼ਨ ਵਾਸਤੇ ਕਰਦੇ ਹੋ, ਤੇ ਜੇ ਸਾਰੇ ਆਰਟਿਸਟ ਰਲ ਕੇ ਆਪਣੇ ਆਰਟਿਸਟ ਭਰਾ ਨੂੰ, ਕਲਾਕਾਰ ਭਰਾ ਨੂੰ, ਜਿਹਦਾ ਇੱਕ ਸਮਾਂ ਸੀ ਜਿਹੜਾ ਉਹ ਲੰਘ ਗਿਆ ਵਿਚਾਰੇ ਦਾ, ਉਹਨਾਂ ਵਰਗਿਆਂ ਨੂੰ ਕਿਉਂ ਨਹੀਂ ਤੁਸੀਂ ਮਦਦ ਕਰ ਸਕਦੇ?
ਕਿਰਾਏ ਦੇ ਕਮਰੇ, ਕਿਰਾਏ ਦੇ ਘਰ, ਇਹਦੇ ਨਾਲ ਤਾਂ ਕਿਸੇ ਗਰੀਬ ਨੂੰ ਰੋਟੀ ਖਵਾ ਦਿਓ। ਹਾਂ,
ਪਿੱਛੇ ਜੇ ਆ ਕੇ ਕਦੋਂ ਕਿਤੇ ਆਪਣੇ ਇੰਦਰਜੀਤ ਨਿੱਕੂ ਨੇ ਮਾੜਾ ਜਿਹਾ ਰੋਇਆ ਸੀ ਤਾਂ ਉਸ ਵੇਲੇ ਤੇ ਕਈਆਂ ਨੇ ਉਹ ਦਲਜੀਤ ਵਰਗਿਆਂ ਨੇ ਉਹਨਾਂ ਦੀ ਬਾਂਹ ਫੜ ਲਈ, ਜਾਂ ਉਸ ਤੋਂ ਬਾਅਦ ਇੱਕ ਸਿੰਗਰ ਜਿਹੜੀ ਉਹ ਲਾਚੀ ਜਿਹੜੀ ਗਲੋਰੀ ਬਾਵਾ, ਉਹਨੇ ਰੋਇਆ, ਉਹਨੇ ਕਿਹਾ ਮੇਰੀ ਦੁਰਬਤ, ਤੇ ਕਿਸੇ ਹੋਰ ਨੇ ਬਾਂਹ ਫੜ ਲਈ।
ਉਹ ਫਿਰ ਗਲੋਰੀ ਬਾਬਾ।
ਹੁਣ ਜੇ ਤੁਹਾਡੇ ਗਾੜੀ ਤੁਸੀਂ ਇਹ ਸੋਚਣ ਦਾ ਕਰਕੇ ਕੋਈ ਰੋਏਗਾ ਤਾਂ ਦਿਆਂਗੇ ਆਪਾਂ ਨੇ।
ਲਹਿਲ ਸਾਹਿਬ, ਤੁਹਾਡੀ ਗੱਲ ਨਾ ਬਹੁਤ ਸੋਹਣੀ ਤੁਸੀਂ ਕਰ ਗਏ ਨਾ, ਤਾਂ ਗੱਲ ਲੰਬੀ ਹੋ ਗਈ, ਆਪਾਂ ਚੱਲ 2-4 ਮਿੰਟ ਹੀ ਲਾਉਣੇ ਸੀ।
ਜੀ ਜੀ
ਚੜ੍ਹਦੇ ਸੂਰਜ ਨੂੰ ਸਲਾਮ ਹੈ ਲਹਿਲ ਸਾਹਿਬ, ਜਿਹਦੇ ਜਿਹਦੇ ਸੋਹਣੇ ਕੱਪੜੇ ਪਾਏ ਆ ਨਾ, ਜਿਹਦੇ ਮਤਲਬ ਪਤਾ ਵੀ ਇਹਨੂੰ ਪੈਸੇ ਦੇ ਕੇ ਨਾ ਸਾਡਾ ਨਾਂ ਹੋ ਜਾਊਗਾ, ਅਸੀਂ ਉਹਨੂੰ ਪੈਸੇ ਦਿੰਦੇ ਆ।
ਸਲਾਮ, ਬਿਲਕੁਲ ਜੀ, ਬਿਲਕੁਲ
ਇੰਦਰਜੀਤ ਨਿੱਕੂ ਆਪਦੀ ਬਰਬਾਦੀ ਦਾ ਕਾਰਨ ਆਪ ਬਣਿਆ ਹਨਾ, ਉਹਨੂੰ ਕਿਸੇ ਨੇ ਬਰਬਾਦ ਨਹੀਂ ਕੀਤਾ, ਉਹਦੇ ਕੰਮਾਂ ਨੇ ਉਹਨੂੰ ਬਰਬਾਦ ਕੀਤਾ, ਉਹਨੂੰ ਕੰਮ ਮਿਲਣੋਂ ਹਟ ਗਿਆ।
ਬਿਲਕੁਲ।
ਚਲੋ ਦਲਜੀਤ ਨੇ ਵੀ ਗਾਣਾ ਦੇਤਾ, ਲੱਖਾਂ ਰੁਪਈਆ ਦੇਤਾ, ਮੁੜ ਕੇ ਚਲੋ ਉਹਦੀ ਗੱਡੀ ਚੱਲ ਪਈ, ਫੌਰਨ ਦੇ ਵਿੱਚ ਸ਼ੋਅ ਵੀ ਚੱਲ ਗਏ ਉਹਦੇ ਲਹਿਲ ਸਾਹਿਬ।
ਪਰ ਉਹਦੀ ਜਿਹੜੀ ਗੁਰਬਤ ਭਰੀ ਜ਼ਿੰਦਗੀ ਤੇ ਨਹੀਂ ਜੀ ਰਿਹਾ ਉਹ।
ਲੇਕਿਨ ਕਦੇ
ਚੰਗੀ ਰੋਟੀ ਖਾ ਰਿਹਾ ਸੀ, ਚੰਗਾ ਘਰ ਸੀ ਉਹਦਾ, ਚੰਗਾ ਸਭ ਕੁਝ ਸੀ।
ਮੈਂ ਉਹਨਾਂ ਨੂੰ, ਮੈਂ ਉਹਨਾਂ ਐਸੋਸੀਏਸ਼ਨਾਂ ਨੂੰ ਕਹਿਣਾ, ਐਸੋਸੀਏਸ਼ਨ ਹੈਗੀਆਂ ਨੇ, ਸਿੰਗਰਾਂ ਦੀ ਐਸੋਸੀਏਸ਼ਨ ਵੱਖਰੀ ਹੈ, ਤੇਰੀ ਡਾਇਰੈਕਟਰਾਂ ਦੀ ਵੱਖਰੀ ਹੈ, ਰਾਈਟਰਾਂ ਦੀ ਵੱਖਰੀ ਹੈ, ਐਕਟਰਾਂ ਦੀ ਵੱਖਰੀ ਹੈ।
ਹਾਂ ਜੀ, ਨਹੀਂ ਆਪਣੇ ਮੋਹਾਲੀ 'ਚ ਬਣੀ ਹੋਈ ਆ, ਜਿਹੜੇ ਸਾਡੇ ਆਰਟਿਸਟ ਨੇ ਉਹਨਾਂ ਨੇ ਬਣਾਈ ਹੋਈ ਆ, ਜਿਨ੍ਹਾਂ ਦੇ ਪ੍ਰਧਾਨ ਮੇਰਾ ਖਿਆਲ ਹੈ ਸਰਪੰਚ ਆਪਣੇ ਹਰਦੀਪ ਸਿੰਘ, ਹਰਦੀਪ ਚੰਡੀਗੜ੍ਹੀਆ ਸਰਪੰਚ ਜਿਹਨੂੰ ਕਹਿੰਦੇ ਆ, ਉਹ ਵੀ ਬਣਿਆ।
ਹਾਂ, ਮੋਹਾਲੀ 'ਚ ਬਣੇ ਉਹ ਜਿਹੜੇ ਮੋਹਾਲੀ ਵਾਲੇ ਨਾ ਪੈਫਟਾ ਵਾਲੇ, ਉਹ ਨਹੀਂ, ਉਹ ਸਿੰਗਰਾਂ ਦਾ, ਲੇਕਿਨ ਇਹ ਸਾਰੇ ਨਾ, ਇਹ ਸਾਰੇ ਪਟਵਾਰੀ ਆਪਦੇ ਘਰੇ ਹੀ ਨੇ ਲਹਿਲ ਸਾਹਿਬ, ਇਹ ਕਹਿਣ ਨੂੰ ਹੀ ਸਰਪੰਚ ਨੇ, ਇਹਨਾਂ ਨੇ ਕਰਨਾ ਕਤਰਨਾ ਕੁਝ ਨਹੀਂ ਹੈ, ਚਾਹੇ ਸ਼ੋਅ ਦੇਖਦੇ ਨੇ ਮੇਰਾ ਗੁੱਸੇ ਕਰ ਜਾਣ ਉਹ, ਠੀਕ ਹੈ ਨਾ।
ਹਾਂ, ਸਿੰਗਰਾਂ ਦੀ ਗੱਲ ਜੀ ਜੀ
ਐਕਟਰਾਂ ਦੀ ਵੀ ਇੱਕ ਸੰਸਥਾ ਹੈਗੀ ਹੈ, ਉਹਨਾਂ ਦਾ ਕੰਮ ਕੀ ਹੈ? ਜੇ ਕੋਈ ਮਰ ਗਿਆ ਦੁੱਖ ਦਾ ਪ੍ਰਗਟਾਵਾ ਕਰਨਾ, ਜੇ ਕਿਸੇ ਦਾ ਬਰਥਡੇ ਉਹਦੀ ਫੋਟੋ ਪਾਉਣੀ ਸੋਸ਼ਲ ਮੀਡੀਆ ਤੇ।
ਬਸ।
ਚੱਜ ਦਾ ਕੰਮ ਉਹਨਾਂ ਨੇ ਕਦੇ ਕਦੇ ਨਹੀਂ ਕੀਤਾ। ਮੈਂ ਨਹੀਂ ਵੇਖਿਆ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਦੇ ਕਿਸੇ ਗਰੀਬ ਐਕਟਰ ਦੀ ਮਦਦ ਕੀਤੀ ਹੋਵੇ ਜਾਂ ਕਿਸੇ ਲਾਈਟਮੈਨ ਕੋਲੇ ਪੈਸੇ ਦੇ ਕੇ ਆਏ ਹੁਣ ਵੀ ਜੇ ਕੋਈ ਕਿਸੇ ਦੀ ਪੇਮੈਂਟ, ਕੋਈ ਮਰ ਗਈ ਉਹਨੂੰ ਪੇਮੈਂਟ ਦਵਾਈ ਹੋਵੇ ਉਹਨਾਂ ਨੇ।
ਇਹ ਸਾਰੇ ਨਾ ਵਿਹਲੜ ਨੇ ਲਹਿਲ ਸਾਹਿਬ।
ਪੇਮੈਂਟ ਮਾਰੀ ਤੇ ਹੋਊਗੀ, ਇਹ ਤਾਂ ਗਰੰਟੀ ਨਾਲ ਲੈ ਸਕਦਾ।
ਇਹ ਮਹਾਮਾਰੀ ਲਹਿਲ ਸਾਹਿਬ, ਫਿਲਮ ਇੰਡਸਟਰੀ 'ਚ ਕਿਹੜਾ ਬੰਦਾ ਹੈ ਜਿਹਨੇ ਐਕਟਰ ਦੀ ਪੇਮੈਂਟ ਨਹੀਂ ਮਾਰੀ?
ਪਰ ਹਾਂ, ਮੈਂ ਛੋਟੀ ਤੁਹਾਨੂੰ ਗੱਲ ਦੱਸਦਾ, ਪਿੱਛੇ ਇੱਕ ਫਿਲਮ ਜਿਹੜੀ ਆਈ, ਚਲੋ ਠੀਕ ਆ
ਹਾਂ, ਆਪਾਂ ਪਹਿਲੇ ਬਾਈਂਡ ਅਪ ਕਰ ਲਈਏ, ਆਪਾਂ ਬਾਈਂਡ ਅਪ ਕਰ ਲਈਏ। ਸੋ ਅਸੀਂ ਆਪਣੇ ਚੈਨਲ ਵੱਲੋਂ ਚਤਰ ਸਿੰਘ ਪਰਵਾਨਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪਰਮਾਤਮਾ ਕਰੇ ਜਿੱਥੇ ਵੀ ਰਹੇ, ਹੁਣ ਤਾਂ ਪਰਮਾਤਮਾ ਦੇ ਚਲਾ ਗਿਆ, ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਜੀ, ਚਰਨਾਂ 'ਚ ਅਰਦਾਸ ਹੀ ਹੈ।
ਪਰ ਅਸੀਂ ਬੜੇ ਸ਼ਰਮਿੰਦਾ ਕਿ ਅਸੀਂ ਉਹਨਾਂ ਤੋਂ ਵਾਕਿਫ ਨਹੀਂ ਸੀ, ਪਰ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਨਾਲ ਦੀ ਨਾਲ ਅਸੀਂ ਟੀਵੀ ਸਾਹਮਣੇ ਬੈਠ ਗਏ ਔਰ ਤੁਹਾਡੇ ਨਾਲ ਗੱਲਬਾਤ ਕਰਨ ਲੱਗ ਗਏ ਔਰ ਤੁਹਾਡੇ ਤੱਕ ਵੀ ਅਸੀਂ ਜਿਹਨੂੰ ਕਹਿ ਚਤਰ ਸਿੰਘ ਪਰਵਾਨਾ ਦੀ ਜਿਹੜੀ ਹੈ ਜੀਵਨੀ ਤੇ ਕੁਝ ਗੱਲ ਕਹੀ। 1000 ਗਾਣਾ ਉਹਨਾਂ ਨੇ ਲਿਖਿਆ, ਪਰ ਕਰਤਾਰ ਰਮਲਾ, ਚਾਂਦੀ ਰਾਮ, ਜਮਲਾ ਜੱਟ, ਹੋਰ ਪਤਾ ਨਹੀਂ ਕਿੰਨੇ ਫਨਕਾਰ ਸੀ, ਸੁਰਿੰਦਰ ਸੋਨੀਆ ਵਰਗੇ,
ਉਹ ਕਹਿੰਦੇ ਵੀ ਜਮਲੇ ਦੇ ਘਰ ਮੈਂ ਆਮ ਮੇਰਾ ਆਉਣਾ ਜਾਣਾ ਸੀ, ਬਹਿੰਦੇ ਸਾਂ ਉੱਥੇ ਲਿਖ ਕੇ ਦੇ ਦਿੰਦਾ ਸੀ ਮੈਂ।
ਉਹਨਾਂ ਨੇ ਗੀਤ ਲਿਖੇ। ਔਰ ਕੋਈ ਸਮਾਂ ਸੀ ਜਦੋਂ ਬਹੁਤ ਰਾਈਜ਼ ਕੀਤਾ, ਫਿਰ ਡਾਊਨਫਾਲ ਆਇਆ ਬੰਦੇ ਦਾ, ਵਰਕਸ਼ਾਪ ਵੀ ਖੋਲੀ, ਮਸ਼ੀਨਾਂ ਦੀ ਦੁਕਾਨ ਦੇ ਵਿੱਚ ਕੰਮ ਵੀ ਕਰਦਾ ਰਿਹਾ, ਦੁੱਧ ਵੀ ਵੇਚਣ ਲੱਗ ਗਿਆ, ਹੱਥਾਂ ਦੇ ਹੱਡੀਆਂ ਵੀ ਵੱਢੀਆਂ ਗਈਆਂ, ਪਰ ਉਹ ਮਰਿਆ ਵਿਚਾਰਾ ਕਿਰਾਏ ਦੇ ਮਕਾਨ ਦੇ ਵਿੱਚ।
ਇੱਕ ਚੀਜ਼ ਮੈਂ ਗੱਲ ਹੋਰ ਦੱਸਣ ਲੱਗਾ, ਉਹਦੀ ਜ਼ਬਾਨੀ, ਉਹ ਕਹਿੰਦੇ ਵੀ ਜਿਸ ਵੇਲੇ ਮੈਂ ਭਰ ਜਵਾਨੀ ਸੀ ਜਾਂ ਗਾਉਂਦਾ ਸੀ, ਮੇਰੇ ਡੌਲੇ ਫਰਕਦੇ ਸੀ, ਤਾਂ ਮੈਂ ਆਪਣੇ ਬਾਹਾਂ ਦੇ ਜ਼ੋਰ ਡੌਲਿਆਂ ਨਾਲ ਕਈ ਵਾਰ ਉਛਲਦਾ ਸੀ, ਤੇ ਅੱਜ ਕਹਿੰਦਾ ਮੇਰੇ ਲੱਤਾਂ 'ਚ ਦਮ ਨਹੀਂ ਵੀ ਮੈਂ ਤੁਰਦਾ ਮਾੜਾ ਮੋਟਾ ਤੁਰ ਸਕਦਾ, ਮੈਂ ਮਤਲਬ ਉਛਲਣਾ ਤੇ ਕੀ ਹੈ।
ਜੀ ਹਾਂ, ਉਹ ਬੁੜਾ ਹੋਇਆ ਸਰ।
ਤੇ ਹੁਣ ਵੀ ਉਹਦੇ ਗਲੇ 'ਚ ਬੜਾ ਅੱਜ ਵੀ ਦਮ ਸੀ। ਅੱਜ ਕੱਲ ਤੱਕ ਜਦ ਤੱਕ ਜਿੰਦਾ ਸੀ, ਉਦੋਂ ਤੱਕ ਜਦ ਤੱਕ ਇੰਟਰਵਿਊ ਦਿੱਤੀ ਨਾ ਉਹਨੇ, ਉਦੋਂ ਤੱਕ ਵੀ ਉਹਦੇ ਗਲੇ 'ਚ ਉਹੀ ਜਿਹੜਾ ਸੀ ਰਸ ਸੀਗਾ, ਉਸੇ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਸੀ ਬੋਲਣ ਦਾ ਤਰੀਕਾ, ਗਾਉਣ ਦਾ ਜਿਹੜਾ ਸੀ ਟੈਲੈਂਟ ਸੀ, ਉਹ ਉਦਾਂ ਦਾ ਸੀ ਜੀ।
ਜੀ ਜੀ, ਅਸੀਂ ਇੱਕ ਵਾਰੀ ਫੇਰ ਆਪਣੇ ਅਦਾਰੇ ਵੱਲੋਂ, ਮੇਰੇ ਵੱਲੋਂ, ਲਹਿਲ ਸਾਹਿਬ ਵੱਲੋਂ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।